DainikSavera ਦੇਖ ਰਹੇ ਹੋ ਤੁਸੀਂ, ਤਾਂ ਮੈਂ ਹਿੰਮਤ ਸਿੰਘ ਦੀਪਾਲ। ਕਹਿਣ ਨੂੰ ਤਾਂ Ludhiana ਸਮਾਰਟ ਸਿਟੀ ਹੈ, ਲੱਖਾਂ ਹਜ਼ਾਰਾਂ ਕਰੋੜ ਰੁਪਏ ਲੁਧਿਆਣੇ ਤੇ ਲਗਾਏ ਜਾ ਰਹੇ ਨੇ, ਪਰ ਅਸਲੀ ਤਸਵੀਰ ਕੀ ਹੈ ਲੁਧਿਆਣੇ ਦੀ, ਉਹ ਤੁਹਾਨੂੰ ਇਸ ਰਿਪੋਰਟ ਦੇ ਵਿੱਚ ਦਿਖਾਵਾਂਗੇ, ਕਿਸ ਤਰ੍ਹਾਂ ਲੁਧਿਆਣੇ ਸ਼ਹਿਰ ਨੂੰ ਗੰਦਾ ਜਿਹੜਾ ਉਹ ਕੀਤਾ ਜਾ ਰਿਹਾ। ਤਾਂ ਇਸ ਵੇਲੇ ਅਸੀਂ Tajpur Road ਮੇਨ ਰੋਡ ਦੇ ਉੱਤੇ ਮੌਜੂਦ ਆ, ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝਾ ਤੁਸੀਂ ਦੇਖ ਸਕਦੇ ਹੋ। ਰੋਡ ਹੈ ਜਿਹੜੀ ਕਿ ਉਹ ਗੋਹੇ ਦੇ ਨਾਲ ਪੂਰੀ ਤਰ੍ਹਾਂ ਨਾਲ ਢੱਕ ਚੁੱਕੀ ਹੋਈ ਹੈ, ਤਾਂ ਆਉਣ ਜਾਣ ਦੇ ਲਈ ਮੁਸਾਫਿਰਾਂ ਨੂੰ ਕਾਫੀ ਜ਼ਿਆਦਾ ਦਿੱਕਤ ਦਾ ਸਾਹਮਣਾ ਹੈ ਉਹ ਕਰਨਾ ਪੈ ਰਿਹਾ ਹੈ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਲੋਕਾਂ ਨੂੰ ਪਰੇਸ਼ਾਨੀ ਹੈ ਉਹ ਝੱਲਣੀ ਪੈ ਰਹੀ ਹੈ। ਤਾਂ Tajpur Road ਮੇਨ ਦੀਆਂ ਇਹ ਤਸਵੀਰਾਂ ਨੇ, ਜਿੱਥੇ ਗੋਬਰ ਹੈ ਜਿਹੜਾ ਉਹ ਸੜਕ ਦੇ ਉੱਤੇ ਖਿਲਰਿਆ ਹੋਇਆ ਨਜ਼ਰ ਆ ਰਿਹਾ ਹੈ। ਡੈਰੀ ਕੰਪਲੈਕਸ ਦੇ ਬਾਹਰ ਦੀਆਂ ਇਹ ਤਸਵੀਰਾਂ ਨੇ, ਜਿੱਥੇ ਵੱਡੀ ਗਿਣਤੀ ਦੇ ਵਿੱਚ ਗੋਹਾ ਲਿਆ ਕੇ ਇੱਥੇ ਸੁੱਟਿਆ ਜਾਂਦਾ ਹੈ। ਔਰ ਦੂਜੇ ਪਾਸੇ ਆ ਤੁਸੀਂ ਦੇਖ ਸਕਦੇ ਹੋ ਤਸਵੀਰ, ਜਿਹੜੀ ਖਾਣ ਪੀਣ ਵਾਲੀਆਂ ਚੀਜ਼ਾਂ ਨੂੰ ਉਹ ਵੀ ਇੱਥੇ ਹੀ ਵੇਚੀਆਂ ਜਾ ਰਹੀਆਂ ਨੇ। ਉਹੀ ਮੱਖੀਆਂ ਜਿਹੜੀਆਂ ਨੇ ਉਹ ਗੋਬਰ ਤੇ ਬੈਠਦੀਆਂ ਨੇ, ਤਾਂ ਉਹੀ ਮੱਖੀਆਂ ਤੇ ਫਰੂਟ ਤੇ ਬੈਠਦੀਆਂ ਨੇ, ਇਹੀ ਫਰੂਟ ਲੋਕਾਂ ਨੂੰ ਵੇਚਿਆ ਜਾ ਰਿਹਾ। ਪਰ ਹੁਣ ਜਿੱਦਾਂ ਹੀ ਕੈਮਰਾ ਚੱਲਦਾ ਤੇ ਰੇਹੜੀ ਚਾਲਕ ਦੇ ਵੱਲੋਂ ਆਪਣੀ ਰੇਹੜੀ ਇੱਥੋਂ ਲਿਜਾਣ ਦੀ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਜਾ ਰਹੀ ਹੈ। ਤਾਂ ਦੇਖ ਸਕਦੇ ਤੁਸੀਂ ਕਿਸ ਤਰ੍ਹਾਂ ਦੇ ਨਾਲ ਲੋਕਾਂ ਨੂੰ ਗੰਦਗੀ ਵਾਲੀਆਂ ਚੀਜ਼ਾਂ ਜਿਹੜੀਆਂ ਨੇ ਉਹ ਖਵਾਈਆਂ ਜਾ ਰਹੀਆਂ ਨੇ। ਮੱਖੀਆਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਭਿਣਭਿਣਾ ਰਹੀਆਂ ਨੇ। ਇੱਕ ਪਾਸੇ ਗੋਬਰ ਤੇ ਬੈਠਦੀਆਂ ਨੇ, ਗੰਦਗੀ ਤੇ ਬੈਠਦੀਆਂ, ਉਹ ਸੀਵਰੇਜ ਦਾ ਪਾਣੀ ਵੀ ਇਹਦੇ ਵਿੱਚ ਮਿਕਸ ਹੈ। ਉਹੀ ਜਿਹੜਾ ਫਰੂਟ ਹੈ ਉਹ ਲੋਕਾਂ ਨੂੰ ਖਵਾਇਆ ਜਾ ਰਿਹਾ। ਲੋਕ ਫਰੂਟ ਖਾਂਦੇ ਨੇ ਤਾਂ ਜੋ ਅਸੀਂ ਤੰਦਰੁਸਤ ਰਹੀਏ, ਪਰ ਇਹ ਫਰੂਟ ਜਿਹੜੇ ਲੋਕ ਖਾਣਗੇ ਉਹ ਤੰਦਰੁਸਤ ਹੋਣ ਦੀ ਬਜਾਏ ਬਿਮਾਰ ਹੁੰਦੇ ਹੋਏ ਨਜ਼ਰ ਆਉਣਗੇ। ਔਰ ਦੂਜੇ ਪਾਸੇ ਤੁਸੀਂ ਦੇਖ ਸਕਦੇ ਹੋ ਪਿੱਪਲ ਦੀ ਇਹ ਤਸਵੀਰ ਹੈ, ਧਾਰਮਿਕ ਚਿੰਨ੍ਹ ਇੱਥੇ ਪਏ ਹੋਏ ਨਜ਼ਰ ਆ ਰਹੇ ਨੇ। ਔਰ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਬੇਅਦਬੀ ਹੈ ਜਿਹੜੀ ਉਹ ਹੁੰਦੀ ਹੋਈ ਨਜ਼ਰ ਆ ਰਹੀ ਹੈ। ਨਾਰੀਅਲ ਰੱਖਿਆ ਹੋਇਆ ਹੈ, ਕਲਸ਼ ਕਹਿ ਲਓ, ਘੜਾ ਕਹਿ ਲਓ, ਜੋ ਹੁੰਦਾ ਉਹ ਪਿਆ ਹੋਇਆ। ਔਰ ਫੋਟੋਆਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਵਿਸ਼ਵਕਰਮਾ ਜੀ ਦੀਆਂ ਫੋਟੋਆਂ ਪਈਆਂ ਨੇ, ਮਾਤਾ ਲਕਸ਼ਮੀ ਜੀ ਦੀਆਂ ਫੋਟੋਆਂ ਪਈਆਂ ਨੇ, ਔਰ ਕਿਸ ਤਰ੍ਹਾਂ ਦੇ ਨਾਲ ਜਿਹੜੀਆਂ ਧਾਰਮਿਕ ਤਸਵੀਰਾਂ ਨੇ ਉਹਨਾਂ ਦੀ ਬੇਅਦਬੀ ਹੁੰਦੀ ਹੋਈ ਨਜ਼ਰ ਆ ਰਹੀ ਹੈ। ਇਹ ਮੂੰਹ ਬੋਲਦੀ ਤਸਵੀਰ ਹੈ। ਤਾਂ ਮੈਂ ਆਪਣੇ ਸਹਿਯੋਗੀ ਕੈਮਰਾਮੈਨ ਬੋਬੀ ਨੂੰ ਕਹੂੰਗਾ ਕਿ ਤਸਵੀਰਾਂ ਜ਼ੂਮ ਕਰਕੇ ਜ਼ਰੂਰ ਦਿਖਾਈਆਂ ਜਾਣ ਕਿ ਧਾਰਮਿਕ ਚਿੰਨ੍ਹਾਂ ਦੀ ਕਿਸ ਤਰ੍ਹਾਂ ਦੇ ਨਾਲ ਬੇਅਦਬੀ ਹੁੰਦੀ ਹੋਈ ਨਜ਼ਰ ਆ ਰਹੀ ਹੈ। ਅਕਸਰ ਅਸੀਂ ਦੇਖਦੇ ਹਾਂ ਜਿਹੜੇ ਆਪਣੇ ਆਪ ਨੂੰ ਧਰਮ ਦੇ ਠੇਕੇਦਾਰ ਕਹਿੰਦੇ ਨੇ, ਮੈਂ ਇਸ ਦੇ ਵਿੱਚ ਕੋਈ ਗੁਰੇਜ਼ ਨਹੀਂ ਕਰਾਂਗਾ ਕਹਿਣ ਦੇ ਵਿੱਚ, ਅਕਸਰ ਹੀ ਕਿਤੇ ਨਾ ਕਿਤੇ ਖੜੇ ਹੋ ਜਾਂਦੇ ਨੇ, ਪਰ ਇਹ ਤਸਵੀਰਾਂ ਕੀ ਗੱਲ ਉਹਨਾਂ ਨੂੰ ਨਜ਼ਰ ਨਹੀਂ ਆ ਰਹੀਆਂ ਜਾਂ ਫਿਰ ਉਹ ਦੇਖ ਕੇ ਵੀ ਅੱਖੋਂ ਅਣਗੌਲੀਆਂ ਕਰ ਰਹੇ ਨੇ। ਤਾਂ ਬੇਅਦਬੀ ਹੈ ਉਹ ਵੀ ਹੁੰਦੀ ਹੋਈ ਨਜ਼ਰ ਆ ਰਹੀ ਹੈ, ਕਿਸ ਤਰ੍ਹਾਂ ਦੇ ਨਾਲ ਬੇਅਦਬੀ ਕੀਤੀ ਜਾ ਰਹੀ ਹੈ। ਔਰ ਲੋਕ ਤੁਸੀਂ ਦੇਖ ਸਕਦੇ ਹੋ ਇੱਥੋਂ ਦੀ ਗੁਜ਼ਰ ਰਹੇ ਨੇ। ਦਿਨ ਰਾਤ ਰੋਡ ਹੈ ਜਿਹੜਾ ਕਿ 24 ਘੰਟੇ ਰੋਡ ਚੱਲਦਾ ਹੈ। ਔਰ ਜੇਕਰ ਸਕੂਲੀ ਬੱਚਿਆਂ ਦੀ ਗੱਲ ਕਰੀਏ, ਜਦੋਂ ਸਕੂਲਾਂ ਨੂੰ ਛੁੱਟੀ ਹੁੰਦੀ ਹੈ ਤਾਂ ਉੱਥੋਂ ਕਾਫੀ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਔਰ ਅੰਦਰ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਜਿਸ ਜਗ੍ਹਾ ਦੇ ਉੱਤੇ ਇਹ ਗੋਹਾ ਡੰਪ ਕੀਤਾ ਜਾ ਰਿਹਾ, ਸੁੱਟਿਆ ਜਾ ਰਿਹਾ, ਇਹ ਸਰਕਾਰੀ ਸਕੂਲ ਦੀ ਜਗ੍ਹਾ ਹੈ। ਤਾਂ ਇਸ ਦੀ ਜਿਹੜੀ ਕਿ ਬਾਉਂਡਰੀ ਉਹ ਕੀਤੀ ਗਈ ਹੈ। ਇੱਥੇ ਪਹਿਲਾਂ ਝੁੱਗੀਆਂ ਹੁੰਦੀਆਂ ਸੀ, ਝੁੱਗੀਆਂ ਨੂੰ ਖਾਲੀ ਕਰਵਾ ਕੇ ਕੋਰਟ ਦੇ ਵਿੱਚ ਕੇਸ ਚੱਲਿਆ, ਜਿਸ ਤੋਂ ਬਾਅਦ ਕੋਰਟ ਦੇ ਹੁਕਮ ਹੁੰਦੇ ਨੇ ਝੁੱਗੀਆਂ ਨੂੰ ਖਾਲੀ ਕਰਵਾਇਆ ਜਾਂਦਾ ਹੈ, ਤੋੜਿਆ ਜਾਂਦਾ ਹੈ, ਤਾਂ ਉਸ ਤੋਂ ਬਾਅਦ ਕਿਹਾ ਜਾਂਦਾ ਕਿ ਇੱਥੇ ਸਰਕਾਰੀ ਸਕੂਲ ਆ ਉਹ ਬਣੇਗਾ, ਪਰ ਸਰਕਾਰੀ ਸਕੂਲ ਤਾਂ ਨਹੀਂ ਬਣਿਆ, ਗੋਹੇ ਦਾ Dump ਜ਼ਰੂਰ ਬਣ ਗਿਆ। ਔਰ ਤੁਸੀਂ ਦੇਖ ਸਕਦੇ ਹੋ ਗੋਹਾ ਕਿੰਨਾ ਕਿੰਨਾ ਹੈ, ਇੱਕ ਟਿੱਪਰ ਖੜਿਆ ਜਿਹੜਾ ਟਿੱਪਰ ਅੱਧਾ ਗੋਹੇ ਦੇ ਵਿੱਚ ਧਸਿਆ ਹੋਇਆ ਨਜ਼ਰ ਆ ਰਿਹਾ ਹੈ। ਤਾਂ ਇਹ ਤਸਵੀਰਾਂ ਮੂੰਹੋਂ ਬੋਲਦੀਆਂ ਨੇ ਕਿਸ ਤਰ੍ਹਾਂ ਦੇ ਹਾਲਾਤ ਨੇ Tajpur Road ਦੇ ਨਜ਼ਰ ਆ ਰਹੇ ਨੇ। ਤਾਂ ਕਿਸੇ ਵੀ ਅਧਿਕਾਰੀ ਦੇ ਵੱਲੋਂ ਕੋਈ ਵੀ ਇੱਥੇ ਸਾਰ ਲੈਣ ਦੀ ਕੋਸ਼ਿਸ਼ ਹੈ ਉਹ ਨਹੀਂ ਕੀਤੀ ਜਾ ਰਹੀ। 3 ਤੋਂ 4-4 ਫੁੱਟ ਜਿਹੜਾ ਗੋਹਾ ਇੱਥੇ Dump ਹੋ ਚੁੱਕਿਆ ਹੋਇਆ ਹੈ। ਔਰ ਕੁਝ ਲੋਕ ਇੱਥੇ ਮਿਲੇ ਨੇ, ਉਹਨਾਂ ਦਾ ਇਹ ਕਹਿਣਾ ਹੈ ਕਿ ਸਾਰੀ ਡੈਰੀ ਕੰਪਲੈਕਸ ਦਾ ਇਹੀ ਹਾਲ ਹੈ। ਹਾਲਾਂਕਿ ਇੱਕ ਪ੍ਰਾਈਵੇਟ ਜੇਸੀਬੀ ਖੜੀ ਹੈ, ਜੋ ਇੱਥੇ ਲੋਕ ਮੌਜੂਦ ਨੇ, ਕੈਮਰੇ ਤੇ ਤਾਂ ਨਹੀਂ ਬੋਲੇ ਪਰ ਆਫ the camera ਦੱਸਿਆ ਉਹਨਾਂ ਨੇ ਵੀ ਇੱਕ ਪ੍ਰਾਈਵੇਟ ਜੇਸੀਬੀ ਖੜੀ ਔਰ ਪ੍ਰਾਈਵੇਟ ਟਿੱਪਰ ਖੜੇ ਹੋਏ ਆ। ਸਫਾਈ ਤੇ ਇਹਨਾਂ ਵੱਲੋਂ ਕੀਤੀ ਜਾ ਰਹੀ ਹੈ, ਪਰ ਸਫਾਈ ਹੋਣ ਦੇ ਬਾਵਜੂਦ ਵੀ ਦੇਖ ਲਓ ਕਿਸ ਤਰ੍ਹਾਂ ਦੀਆਂ ਤਸਵੀਰਾਂ ਦੇਖਣ ਨੂੰ ਮਿਲੀਆਂ, ਜਦ ਕਿ ਇਹੀ ਜਿਹੜਾ ਗੋਬਰ ਹੈ ਜਿਹੜਾ ਹੁਣ ਇੱਥੋਂ ਦੀ ਚੱਕ ਕੇ Dump 'ਚ ਸੁੱਟਿਆ ਜਾ ਰਿਹਾ, ਜਦੋਂ ਪਹਿਲਾਂ ਹੀ ਤੁਸੀਂ ਡੈਰੀਆਂ ਤੋਂ ਚੱਕਣਾ ਹੈ ਤਾਂ ਉਸੇ ਵੇਲੇ ਹੀ Dump 'ਚ ਕਿਉਂ ਨਹੀਂ ਸੁੱਟਿਆ ਜਾਂਦਾ? ਤਾਂ ਇਹ ਮੂੰਹੋਂ ਬੋਲਦੀਆਂ ਇਹ ਤਸਵੀਰਾਂ ਨੇ ਕਿਸ ਤਰ੍ਹਾਂ ਦੇ ਨਾਲ ਗੰਦਗੀ ਹੈ ਫੈਲਾਈ ਜਾ ਰਹੀ ਹੈ। ਕਹਿਣ ਨੂੰ ਤਾਂ Ludhiana ਸਮਾਰਟ ਸਿਟੀ ਹੈ, ਲੱਖਾਂ ਹਜ਼ਾਰਾਂ ਕਰੋੜ ਰੁਪਏ ਸ਼ਹਿਰ ਦੀ ਸਾਫ਼ ਸਫਾਈ ਦੇ ਉੱਤੇ ਖਰਚ ਕੀਤੇ ਜਾਂਦੇ ਨੇ ਔਰ ਕਾਰਪੋਰੇਸ਼ਨ ਦਾ ਕਿਸ ਤਰ੍ਹਾਂ ਦੇ ਨਾਲ ਰੋਲ ਇੱਥੇ ਨਿਭਾਇਆ ਜਾ ਰਿਹਾ। ਅਧਿਕਾਰੀ ਕੁੰਭਕਰਨੀ ਨੀਂਦ ਸੁੱਤੇ ਹੋਏ ਨੇ ਜਾਂ ਫਿਰ ਕੁਝ ਸਰਮਾਏਦਾਰ ਲੋਕਾਂ ਦੇ ਵੱਲੋਂ ਉਹਨਾਂ ਨੂੰ ਚੁੱਪ ਕਰਾਇਆ ਗਿਆ, ਆਖਿਰ ਕਿਉਂ ਨਹੀਂ ਬੋਲਦੇ? ਦੇਖ ਸਕਦੇ ਤੁਸੀਂ ਲੋਕਾਂ ਨੂੰ ਕਾਫੀ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਇੱਥੋਂ ਕਰਨਾ ਪੈ ਰਿਹਾ। ਤਾਂ Ludhiana ਸਮਾਰਟ ਸਿਟੀ ਦੀ ਇਹ ਮੂੰਹੋਂ ਬੋਲਦੀ ਤਸਵੀਰ ਹੈ। ਔਰ ਦੂਜੇ ਪਾਸੇ ਤੁਸੀਂ ਦੇਖ ਸਕਦੇ ਹੋ ਧਾਰਮਿਕ ਚਿੰਨ੍ਹਾਂ ਦੀ ਉਹ ਵੀ ਜਿਹੜੀ ਬੇਅਦਬੀ ਇੱਥੇ ਹੁੰਦੀ ਹੋਈ ਨਜ਼ਰ ਆ ਰਹੀ ਹੈ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕਹਿਣ ਨੂੰ ਤਾਂ Ludhiana ਸਮਾਰਟ ਸਿਟੀ ਹੈ, ਪਰ ਸਮਾਰਟ ਸਿਟੀ ਦੀਆਂ ਤਸਵੀਰਾਂ ਮੂੰਹੋਂ ਬੋਲਦੀਆਂ ਨੇ ਕਿਸ ਤਰ੍ਹਾਂ ਦੇ ਨਾਲ ਲੁਧਿਆਣੇ ਸ਼ਹਿਰ ਦੇ ਵਿੱਚ ਗੰਦਗੀ ਹੈ ਜਿਹੜੀ ਉਹ ਫੈਲਾਈ ਜਾ ਰਹੀ ਹੈ। ਤਾਂ ਨਗਰ ਨਿਗਮ ਦੇ ਅਧਿਕਾਰੀਆਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਹੈ ਉਹ ਕਰਦੇ ਹਾਂ।
ਹੈਲੋ।
ਹੈਲੋ,
ਹੈਲੋ, ਹਾਂਜੀ।
ਐਸਡੀਓ ਅੰਮ੍ਰਿਤਪਾਲ ਜੀ ਗੱਲ ਕਰ ਰਹੇ ਹੋ?
ਹਾਂਜੀ, ਕਰ ਰਹੇ।
ਅੰਮ੍ਰਿਤਪਾਲ ਜੀ, ਹਿੰਮਤ ਗੱਲ ਕਰ ਰਹੇ ਹਾਂ dainik savera ਟੀਵੀ ਤੋਂ।
ਹਾਂਜੀ ਹਾਂਜੀ।
ਅੰਮ੍ਰਿਤਪਾਲ ਜੀ, Tajpur Road ਤੇ ਖੜੇ ਸੀਗੇ ਅਸੀਂ, ਜਿੱਥੇ ਗੋਹੇ ਦਾ ਜਿਹੜਾ Dump ਹੈ ਉਹ ਬਣਾਇਆ ਗਿਆ। ਜਿਹੜਾ Dump ਹੈ ਆਰਜ਼ੀ ਤੌਰ ਤੇ ਬਣਾਇਆ ਗਿਆ ਜਾਂ ਫਿਰ ਪਰਮਾਨੈਂਟ ਤੌਰ ਤੇ Dump ਬਣਿਆ ਹੋਇਆ ਹੈ?
ਕਿਹੜਾ ਜੀ, ਕਿਹੜਾ?
Tajpur Road ਡੇਅਰੀ ਕੰਪਲੈਕਸ ਦੇ ਬਾਹਰ,
ਤਿੰਨ ਨੇ ਦੇਖੋ, dairy complex A, B, C block ਹੈ, ਤਿੰਨੇ ਬਲੋਕਾਂ ਦੀ ਅਲੱਗ-ਅਲੱਗ ਸਾਈਟ ਹੈ।
ਜਿੱਥੇ ਪਹਿਲਾਂ ਪਾਣੀ ਵਾਲੀ ਟੈਂਕੀ ਹੈ ਔਰ ਸ਼ਰਾਬ ਦਾ ਠੇਕਾ ਹੈ, ਉਹਦੀ ਬੈਕ ਸਾਈਡ ਤੇ ਇੱਥੇ ਸਰਕਾਰੀ ਸਕੂਲ ਦੀ ਜਿਹੜੀ ਪ੍ਰਾਪਰਟੀ ਹੈ ਜਿਹੜੀ।
ਜਿਹੜੀ ਸਰਕਾਰੀ ਸਕੂਲ ਦੀ ਪ੍ਰਾਪਰਟੀ ਹੈ, ਉਹ ਇੱਕ ਸਿਰਫ ਟੈਂਪਰੇਰੀ ਸਾਈਟ ਹੈ।
ਓਕੇ
ਅਸੀਂ ਹਾਂ, ਉਹ ਕੋਈ ਫਿਕਸ ਸਾਈਟ ਉਹ ਅਲਾਟ ਨਹੀਂ ਕਰ ਦਿੱਤੀ ਗਈ ਕਾਊ ਡੰਗ ਲਈ, ਉਹ ਟੈਂਪਰੇਰੀ ਸਾਈਟ ਹੀ ਹੈ ਜੀ ਫਿਲਹਾਲ ਅਸੀਂ ਹਾਂ ਜਿਹੜਾ।
ਜੀ, ਪਰ ਤੁਸੀਂ ਉੱਥੇ ਦੇ ਮੌਕੇ ਦੇ ਹਾਲਾਤ ਦੇਖੇ ਨੇ, ਇਸ ਵੇਲੇ ਹਾਲਾਤ ਕੀ ਨੇ?
ਹਾਂਜੀ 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 ਹਾਂਜੀ।
ਇਹ ਜਿਹੜਾ ਇੱਥੇ ਜਿਹੜਾ ਗੋਹਾ ਸਿੱਟਿਆ ਜਾ ਰਿਹਾ, ਉਹ ਡੈਰੀ ਕੰਪਲੈਕਸ ਵਾਲੇ ਵੱਲੋਂ ਸੁੱਟਿਆ ਜਾ ਰਿਹਾ ਕਿ ਜਾਂ ਫਿਰ ਤੁਹਾਡੇ ਮੁਲਾਜ਼ਮ ਜਿਹੜੇ ਲੱਗੇ ਹੋਏ ਨੇ ਕਾਰਪੋਰੇਸ਼ਨ ਦੇ, ਉਹ ਆ ਕੇ ਸਿੱਟਦੇ ਨੇ?
ਨਹੀਂ ਜੀ ਨਹੀਂ, ਡੇਅਰੀ ਕੰਪਲੈਕਸ ਵੱਲੋਂ ਆਪਣੇ ਪਰਸਨਲ ਤੌਰ ਤੇ ਸੁੱਟਿਆ ਜਾ ਰਿਹਾ ਹੈ।
ਜੀ
ਤੇ ਅਸੀਂ ਤਾਂ ਉੱਥੋਂ ਸਗੋਂ ਲਿਫਟ ਕਰਦੇ ਹੁੰਦੇ ਹਾਂ, ਜਿੱਦਾਂ ਅਸੀਂ ਹਜੇ, ਹਾਂ, ਹਜੇ ਐਜ਼ ਸੱਚ ਕੋਈ
ਜੀ। ਪਰ ਅੰਮ੍ਰਿਤਪਾਲ ਜੀ, ਇਹੀ ਇੱਥੋਂ ਤੁਸੀਂ ਲਿਫਟ ਕਰਦੇ ਹੋ ਤਾਂ ਦੋ ਦੋ ਵਾਰ ਤੁਹਾਨੂੰ ਮਿਹਨਤ ਕਰਨੀ ਪੈ ਰਹੀ ਹੈ। ਅਗਰ ਇਹੀ ਸਿੱਧਾ ਡੈਰੀਆਂ ਤੋਂ ਚੁੱਕ ਕੇ ਸਿੱਧਾ ਡੰਪ ਤੇ ਲਿਫਟ ਕੀਤਾ ਜਾਵੇ ਤਾਂ ਉਹ ਨਹੀਂ ਸਹੀ?
ਭਾਜੀ ਸਹੀ ਤਾਂ ਬਹੁਤ ਕੁਛ ਹੈ, ਉਹਨਾਂ ਦਾ ਟਰਮਸ ਐਂਡ ਕੰਡੀਸ਼ਨਸ ਤਾਂ ਬਹੁਤ ਨੇ ਜੀ, ਹੈ ਨਾ, ਪਰ ਉੱਦਾਂ ਚੱਲ ਨਹੀਂ ਪਾ ਰਿਹਾ ਨਾ ਪ੍ਰੈਕਟੀਕੈਲਿਟੀ।
ਹੂੰ ਜੀ ਜੀ।
ਸੰਤ ਸੀਚੇਵਾਲ ਜੀ, ਬਾਬਾ ਜੀ ਦੀ ਜਿਹੜੀਆਂ ਮੀਟਿੰਗਸ ਹੁੰਦੀਆਂ ਨੇ, ਉਹਦੇ ਵਿੱਚ ਬਹੁਤ ਡਿਸਕਸ਼ਨਸ ਹੁੰਦੀਆਂ ਜੀ।
ਪਰ ਕੀ ਲੱਗਦਾ ਜੀ ਜੀ
ਅਸੀਂ ਤਾਂ ਆਪ ਚਾਹੁੰਦੇ ਹਾਂ ਵੀ ਹਾਂ, ਸੜਕਾਂ ਤੇ ਨਾ ਆਵੇ ਜਾਂ ਗੰਦ ਨਾ ਪਵੇ ਕਿਸੇ ਪਾਸੇ।
ਜੀ, ਪਰ ਲੋਕਾਂ ਨੂੰ ਤਾਂ ਕਾਫੀ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਪੂਰੇ ਹਾਈਵੇ ਜਿਹੜਾ Tajpur road ਮੇਨ ਰੋਡ ਹੈ, ਉੱਤੇ ਸਾਰਾ ਗੋਹਾ ਖਿਲ ਰਿਹਾ ਹੈ ਔਰ ਵਿੱਚ ਹੀ ਉਹਦੇ ਸੀਵਰੇਜ ਦਾ ਵੀ ਜਿਹੜਾ ਗੰਦਾ ਪਾਣੀ ਵੀ ਮਿਕਸ ਹੋਇਆ ਪਿਆ।
ਮੈਨੂੰ ਭੇਜੋ ਕੋਈ ਕਦੀ ਫੋਟੋ ਭੇਜੋ, ਮੈਂ ਕਹਿਣਾ ਜਿਹੜਾ ਕੰਟਰੈਕਟਰ ਆ ਵੀ ਉਹਨੂੰ ਕਹਿਣਾ ਵੀ ਪਹਿਲਾਂ ਇਹ ਸਫਾਈ ਹੋਵੇ।
ਤੁਸੀਂ ਹੈਗੇ ਹੋ ਨੇੜੇ ਤੇੜੇ ਤਾਜੋ ਸਪੋਰਟ ਦੇ ਸਪੋਰਟ ਤੇ ਖੜੇ ਸੀਗੇ ਅਸੀਂ।
ਮੈਂ ਚੰਡੀਗੜ੍ਹ ਹਾਂ ਜੀ, ਮੈਂ ਚੰਡੀਗੜ੍ਹ ਹਾਂ ਜੀ, ਮੀਟਿੰਗ ਤੇ ਆਇਆ ਹੋਇਆ।
ਓਕੇ, ਤੁਸੀਂ ਚੰਡੀਗੜ੍ਹ ਹੋ। ਤਾਂ ਜਿਨ੍ਹਾਂ ਦੇ ਵੱਲੋਂ ਹੁਣ ਇੱਥੇ ਸੁੱਟਿਆ ਜਾ ਰਿਹਾ ਕਿ ਉਹਨਾਂ ਤੇ ਕਾਰਵਾਈ ਵੀ ਕੀਤੀ ਜਾਏਗੀ?
ਮੈਨੂੰ ਤੁਸੀਂ ਪਹਿਲਾਂ ਦੇਖੋ, ਦਿਖਾਓ ਤਾਂ ਸਹੀ, ਫੋਟੋ ਭੇਜੋ, ਹੈ ਕੀ ਹੈ, ਮੈਂ ਦੇਖਾਂ।
ਚਲੋ, ਮੈਂ ਤੁਹਾਨੂੰ ਤਸਵੀਰਾਂ ਤੁਹਾਨੂੰ ਖਿੱਚ ਕੇ ਭੇਜ ਦਵਾਂਗਾ। ਤਾਂ ਸੁਣਿਆ ਤੁਸੀਂ, ਇਹ ਐਸਡੀਓ ਨੇ ਨਗਰ ਨਿਗਮ ਜ਼ੋਨ ਬੀ ਦੇ ਅੰਮ੍ਰਿਤਪਾਲ, ਜਿਨ੍ਹਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਇੰਸਟਰਕਸ਼ਨ ਤਾਂ ਬਹੁਤ ਸਾਰੀਆਂ ਨੇ, ਕਿਹਾ ਤਾਂ ਬਹੁਤ ਕੁਝ ਜਾਂਦਾ, ਪਰ ਉਹਦੇ ਹਿਸਾਬ ਨਾਲ ਚੱਲਦਾ ਕੋਈ ਨਹੀਂ। ਇਹ ਸ਼ਰੇਆਮ ਆਪ ਆਪਣੇ ਮੂੰਹੋਂ ਮੰਨਦੇ ਹੋਏ ਨਜ਼ਰ ਆ ਰਹੇ ਨੇ ਔਰ ਸਿੱਧੇ ਤੌਰ ਤੇ ਪੱਲਾ ਝਾੜਦੇ ਹੋਏ ਨਜ਼ਰ ਆ ਰਹੇ। ਤੁਸੀਂ ਮੈਨੂੰ ਤਸਵੀਰਾਂ ਭੇਜੋ, ਉਸ ਤੋਂ ਬਾਅਦ ਕੋਈ ਨਾ ਕੋਈ ਐਕਸ਼ਨ ਹੈ ਉਹ ਲਿਆ ਜਾਵੇਗਾ। ਪਰ ਹੁਣ ਦੇਖਣਾ ਹੋਵੇਗਾ ਨਗਰ ਨਿਗਮ ਦੇ ਪ੍ਰਸ਼ਾਸਨ ਦੇ ਵੱਲੋਂ ਕਦੋਂ ਜਿਹੜੀ ਕਿ ਇਸ ਦੇ ਅੱਖ ਹੈ ਜਿਹੜਾ ਧਿਆਨ ਪਵੇਗਾ, ਅੱਖਾਂ ਨਾਲ ਦੇਖਣਗੇ ਔਰ ਕਦੋਂ ਜਿਹੜੇ ਕਿ ਇਸ ਦੇ ਸੁਧਾਰ ਉਹ ਕੀਤਾ ਜਾਏਗਾ। ਪ੍ਰਿੰਸੀਪਲ ਇੰਦਰਜੀਤ ਕੌਰ, ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਹੈ ਉਹ ਕਰਦੇ ਹਾਂ ਕਿ ਉਹਨਾਂ ਦਾ ਕੀ ਜਵਾਬ ਹੈ ਸਾਰੇ ਮਸਲੇ ਦੇ ਉੱਤੇ।
ਜਿਸ ਵਿਅਕਤੀ ਨੂੰ ਤੁਸੀਂ ਕਾਲ ਕਰ ਰਹੇ ਹੋ, ਉਹ ਤੁਹਾਡੇ
ਤਾਂ ਮੇਅਰ ਸਾਹਿਬ ਫੋਨ ਨਹੀਂ ਚੱਕ ਰਹੇ, ਹੋ ਸਕਦਾ ਕਿਸੇ ਮੀਟਿੰਗ ਵਿੱਚ ਹੋਣ ਜਾਂ ਫਿਰ ਫੋਨ ਚੱਕਣਾ ਮੁਨਾਸਿਬ ਨਾ ਸਮਝਦੇ ਹੋਣ। ਇਹਨਾਂ ਦਾ ਜਵਾਬ ਤਾਂ ਉਹੀ ਦੇ ਸਕਦੇ ਨੇ ਸਹੀ ਢੰਗ ਦੇ ਨਾਲ। ਇੱਕ ਵਾਰ ਫਿਰ ਤੋਂ ਫੋਨ ਮਿਲਾਉਂਦੇ ਹਾਂ ਔਰ ਦੇਖਦੇ ਹਾਂ ਫੋਨ ਚੱਕਦੇ ਨੇ ਜਾਂ ਫਿਰ ਨਹੀਂ। ਸ਼ਹਿਰ ਦੀ ਵੱਡੀ ਜ਼ਿੰਮੇਵਾਰੀ ਇਹਨਾਂ ਤੇ, ਕਈ ਵਾਰ ਕੋਈ ਮੀਟਿੰਗਾਂ 'ਚ ਵੀ ਹੁੰਦੇ ਨੇ, ਪਰ ਹੋ ਸਕਦਾ ਹੈ ਕਿ ਜਾਣਬੁੱਝ ਕੇ ਵੀ ਜਿਹੜਾ ਫੋਨ ਆ ਉਹ ਨਾ ਚੱਕਿਆ ਜਾਵੇ, ਪਰ ਇਸ ਦਾ ਜਵਾਬ ਤਾਂ ਉਹੀ ਸਹੀ ਦੇ ਸਕਦੇ ਨੇ।
ਜਿਸ ਵਿਅਕਤੀ ਨੂੰ ਤੁਸੀਂ।
ਤਾਂ ludhiana ਸ਼ਹਿਰ ਦੇ ਜੋ ਮੇਅਰ ਨੇ, ਜੋ ਪਹਿਲੀ ਮਹਿਲਾ ਮੇਅਰ ਬਣੇ ludhiana ਦੀ, ਉਹਨਾਂ ਦੇ ਵੱਲੋਂ ਵੀ ਜਿਹੜਾ ਫੋਨ ਹੈ ਉਹ ਰਿਸੀਵ ਨਹੀਂ ਕੀਤਾ ਜਾ ਰਿਹਾ ਔਰ ਜੋ ਉਹਨਾਂ ਦੇ ਅਧਿਕਾਰੀ ਨੇ ਹੇਠਲੇ ਲੈਵਲ ਤੇ, ਐਸਡੀਓ ਲੈਵਲ ਦੇ, ਉਹਨਾਂ ਦੇ ਵੱਲੋਂ ਇਹ ਕਹਿ ਕੇ ਪੱਲਾ ਝਾੜਿਆ ਗਿਆ ਕਿ ਇੰਸਟਰਕਸ਼ਨਾਂ ਤਾਂ ਬਹੁਤ ਨੇ, ਕਹਿਣ ਸੁਣਨ ਨੂੰ ਤਾਂ ਬਹੁਤ ਹੈ, ਪਰ ਕੋਈ ਵੀ ਉਸ ਦੀ ਜਿਹੜੀ ਕਿ ਪਾਲਣ ਹੈ ਉਹ ਨਹੀਂ ਕਰਦਾ। ਪਰ ਹੁਣ ਦੇਖਣਾ ਹੈਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਨਗਰ ਨਿਗਮ ਦੇ ਵੱਲੋਂ ਇਹ ਜਿਨ੍ਹਾਂ ਦੇ ਵੱਲੋਂ ਵੀ ਸਾਰੀ ਗੰਦਗੀ ਫੈਲਾਈ ਜਾ ਰਹੀ, ਉਹਨਾਂ ਦੇ ਉੱਤੇ ਕਿਸ ਤਰ੍ਹਾਂ ਦੀ ਕਾਰਵਾਈ ਕਰਦੇ ਹੋਏ ਨਜ਼ਰ ਆਉਣ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿਸ ਤਰ੍ਹਾਂ ਸਮਾਰਟ ਸਿਟੀ Ludhiana ਨੂੰ ਗੰਦਾ ਜਿਹੜਾ ਕਿ ਉਹ ਬਣਾਇਆ ਜਾ ਰਿਹਾ। ਤਾਂ ਨਗਰ ਨਿਗਮ ਜ਼ੋਨ ਬੀ ਤੋਂ ਜੇਈ ਗੁਰਜੀਤ ਸਿੰਘ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਰਹੇ ਹਾਂ। ਗੁਰਜੀਤ ਜੀ, ਤਸਵੀਰਾਂ ਤੁਸੀਂ ਦੇਖ ਰਹੇ ਹੋ, ਕਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ, ਇਸ ਦਾ ਜ਼ਿੰਮੇਵਾਰ ਕੌਣ ਹੈ?
ਜ਼ਿੰਮੇਵਾਰ ਤਾਂ ਜੀ ਡੈਰੀਆਂ ਵਾਲੀ ਨੇ। ਹੁਣ ਦੇਖ ਕੇ ਜੇ ਦੇਖਿਆ ਜਾਵੇ ਇਹਦੇ ਵਿੱਚ ਕਰਾ ਕੇ ਜਿਹੜਾ ਵੀ ਆ ਕਰਾ ਕੇ ਉੱਤੇ ਕੁਛ ਬਰਸਾਤ ਹੋ ਗਈ, ਬਰਸਾਤ ਦੇ ਕਰਕੇ ਸਾਰਾ ਜਿੰਨਾ ਵੀ ਆ ਗੋਹਾ ਗਾਰ ਬਣ ਕੇ ਬਾਹਰ ਆ ਗਿਆ।
ਹੂੰ ਹੂੰ ਹੂੰ
ਉਹਨਾਂ ਨੂੰ ਅੰਦਰ ਜਗ੍ਹਾ ਹੈ ਨਹੀਂ ਸਿੱਟਣ ਲਈ, ਉਹ ਬਾਹਰ ਸਿੱਟਦੇ ਆ, ਉਹ ਮੀਂਹ ਨਾਲ ਸਾਰਾ ਸੜਕ 'ਤੇ ਆ ਜਾਂਦਾ।
ਹੂੰ ਇਹ ਤੁਸੀਂ ਡੰਪ ਬਣਾਇਆ ਗਿਆ ਪਰਮਾਨੈਂਟ ਹੈ ਜਾਂ ਫਿਰ ਆਰਜੀ ਤੌਰ ਤੇ ਡੰਪ ਹੈ? ਕੂੜੇ ਲਈ ਬਣਾਇਆ ਹੈ, ਗੋਹੇ ਲਈ ਬਣਾਇਆ, ਕਿਹਦੇ ਲਈ ਬਣਾਇਆ ਗਿਆ?
ਗੋਹੇ ਲਈ ਬਣਿਆ ਜੀ ਆਰਜੀ ਡੰਪ ਆ।
ਆਰਜੀ ਡੰਪ ਹੈ। ਕਿੰਨੀ ਦੇਰ ਤੋਂ ਬਣਿਆ?
ਇਹਨੂੰ 1.5 ਕੁ ਮਹੀਨਾ ਹੋਇਆ ਹੋਣਾ।
ਆ ਕਿੱਥੋਂ ਰਿਹਾ ਸਾਰਾ?
ਡੈਰੀ ਕੰਪਲੈਕਸ ਚੋਂ।
ਆਪਣੇ ਵਹੀਕਲ ਤੇ ਲੈ ਕੇ ਆਉਂਦੇ ਜਾਂ ਫਿਰ ਸਰਕਾਰੀ ਵਹੀਕਲ ਤੇ ਲੈ ਕੇ ਆਉਂਦੇ?
ਆਪਣੇ ਵਹੀਕਲ ਤੇ ਜੀ।
ਆਪਣੇ ਵਹੀਕਲ ਤੇ। ਇੱਥੋਂ ਜਿਹੜਾ ਚੱਕ ਕੇ ਲਿਫਟ ਹੋ ਰਿਹਾ ਉਹ ਪ੍ਰਾਈਵੇਟ ਵਹੀਕਲ ਤੇ ਹੋ ਰਿਹਾ ਜਾਂ ਸਰਕਾਰੀ ਤੇ?
ਪ੍ਰਾਈਵੇਟ ਤੇ ਹੋ ਰਿਹਾ ਜੀ।
ਡੈਰੀਆਂ ਤੋਂ ਇੱਥੇ ਤੱਕ ਵਹੀਕਲ ਜਿਹੜਾ ਉਹ ਪ੍ਰਾਈਵੇਟ ਯੂਜ਼ ਕੀਤਾ ਜਾ ਰਿਹਾ, ਇੱਥੋਂ ਚੱਕ ਕੇ ਫਿਰ ਡੰਪ ਤੱਕ ਉਹ ਵੀ ਪ੍ਰਾਈਵੇਟ ਯੂਜ਼ ਕੀਤਾ ਜਾ ਰਿਹਾ।
ਜੀ ਜੀ।
ਫਿਰ ਪਹਿਲਾਂ ਹੀ ਡੈਰੀਆਂ ਤੋਂ ਚੱਕ ਕੇ ਸਿੱਧਾ ਡੰਪ ਤੱਕ ਕਿਉਂ ਨਹੀਂ ਲਿਫਟ ਕੀਤਾ ਜਾ ਰਿਹਾ?
ਉਹ ਜੀ ਡੈਰੀ ਵਾਲਿਆਂ ਦੀ ਆਪਦੀ ਅੰਦਰ ਹੈਗਾ, ਇਹਨਾਂ ਨੇ ਆਪਦਾ ਕੋਈ ਠੇਕੇਦਾਰ ਰੱਖਿਆ ਹੋਇਆ ਡੈਰੀ ਵਾਲਿਆਂ ਨੇ। ਕੁਛ ਉਹ ਤੋਂ ਸਟਵਾਉਂਦੇ ਆ, ਕੁਛ ਡੈਰੀਆਂ ਵਾਲੇ ਆਪਣੀ ਲੇਬਰ ਤੋਂ ਇੱਥੇ ਪਹੁੰਚ ਕਰ ਦਿੰਦੇ ਆ।
ਹੂੰ
ਇੱਥੇ ਤੋਂ ਫਿਰ ਜਿਹੜਾ ਠੇਕੇਦਾਰ ਆ ਉਹ ਦੂਸਰਾ ਚੱਕ ਕੇ ਲੈ ਜਾਂਦਾ।
ਤੁਸੀਂ ਕਹਿ ਰਹੇ ਹੋ ਸਿੱਧੇ ਤੌਰ ਤੇ ਡੈਰੀ ਕੰਪਲੈਕਸ ਦੀ ਹੈ, ਪਰ ਖਮਿਆਜ਼ਾ ਭੁਗਤਣਾ ਪੈ ਰਿਹਾ ਆਮ ਲੋਕਾਂ ਨੂੰ।
ਜੀ ਜੀ ਜੀ
ਮੇਨ ਰੋਡ ਹੈ Tajpur Road, ਬੱਚੇ ਨਿਕਲਦੇ ਨੇ, ਹਰ ਲੋਕ ਇੱਥੋਂ ਨੂੰ ਗੁਜ਼ਰਦੇ ਨੇ, ਦਿੱਕਤਾਂ ਦਾ ਸਾਹਮਣਾ ਨੂੰ ਕਰਨਾ ਪੈਂਦਾ।
ਜੀ।
ਹੁਣ ਨਗਰ ਨਿਗਮ ਕਾਰਵਾਈ ਕਿਸ ਤੇ ਕਰੇਗਾ ਔਰ ਕਦੋਂ ਕਰੇਗਾ?
ਇਹ ਜੀ ਤੁਸੀਂ ਪਤਾ ਕਰ ਸਕਦੇ ਹੋ ਉੱਚ ਅਧਿਕਾਰੀਆਂ ਤੋਂ ਜਾ ਕੇ ਵੀ ਕੀਤੇ ਕਰਨਗੇ ਤੇ ਕਦੋਂ ਕਰਨਗੇ, ਉਹ ਦੱਸ।
ਹੂੰ ਗੱਲ ਨਹੀਂ ਹੁੰਦੀ, ਅਧਿਕਾਰ ਤੁਹਾਡੀ ਕੋਈ ਮੀਟਿੰਗ ਨਹੀਂ ਹੁੰਦੀ, ਕਿਸ ਤਰ੍ਹਾਂ ਨਾਲ ਗੰਦਗੀ ਫੈਲਾਈ ਜਾ ਰਹੀ ਹੈ, ਇਸ ਦਾ ਜ਼ਿੰਮੇਵਾਰ ਕੌਣ ਹੈ? ਤੁਸੀਂ ਇੰਸਪੈਕਟਰ ਹੋ।
ਮੈਂ ਜੇਈ ਹਾਂ ਜੀ, ਕਰਾ ਕੇ ਮੈਂ ਹਾਂਜੀ ਕਰਾ ਕੇ ਜੀ ਸਾਡਾ ਜਿੰਨਾ ਵੀ ਅਸੀਂ ਦੱਸ ਦਿੰਦੇ ਆ ਉਹਨਾਂ ਨੂੰ, ਕਰਾ ਕੇ ਡੈਰੀ ਕੰਪਲੈਕਸ ਵਾਲੇ ਆਪ ਹੀ ਚੁਕਾਉਂਦੇ ਆ, ਇਹ ਸਾਰਾ ਉਹਨਾਂ ਦੇ ਅੰਡਰ ਹੀ ਆ ਜੀ। ਉੱਪਰ ਜਾ ਕੇ ਉੱਚ ਅਧਿਕਾਰੀਆਂ ਨਾਲ ਕਰ ਲਓ ਜੀ ਗੱਲ।
ਤੇ ਜ਼ੋਨਲ ਕਮਿਸ਼ਨਰ ਤਾਂ ਕਹਿ ਰਹੇ ਜੀ ਮੈਨੂੰ ਰੋਟੀ ਖਾ ਲੈਣ ਦਿਓ, ਰੋਟੀ ਤਾਂ ਖਾਣ ਦਾ ਦਿਓ। ਹਾਲੇ ਤੱਕ ਉਹਨਾਂ ਦੀ ਰੋਟੀ ਨਹੀਂ ਖਾਧੀ ਗਈ।
ਨਹੀਂ ਫਿਰ ਦੁਬਾਰੇ ਕਰ ਲਓ ਜੀ ਫੋਨ, ਉਹ ਦੁਬਾਰੇ ਭਾਈ ਸਾਹਿਬ ਦੁਬਾਰੇ ਫੋਨ ਕਰ ਲਓ, ਥੋੜ੍ਹਾ ਬਿਜ਼ੀ ਹੁੰਦੇ ਆ, ਰੋਟੀ ਚਲੋ ਤੁਹਾਨੂੰ ਪਤਾ ਸਾਰੇ ਖਾਂਦੇ ਆ, ਦੁਬਾਰੇ ਕਰ ਲਓ।
ਲੋਕਾਂ ਦੀਆਂ ਸਮੱਸਿਆਵਾਂ ਕਦੋਂ ਸੁਣਨ? ਜਦੋਂ ਅਜਿਹਾ ਕੰਮ ਹੁੰਦਾ ਸਾਰੇ ਅਫਸਰ ਬਿਜ਼ੀ ਹੋ ਜਾਂਦੇ ਆ, ਵੈਸੇ ਤਾਂ ਸਾਰੇ ਵਿਹਲੇ ਬੈਠੇ ਰਹਿੰਦੇ ਆ।
ਵਿਹਲੇ ਕਦੇ ਵੀ ਨਹੀਂ ਹੁੰਦੇ ਜੀ ਅਧਿਕਾਰੀ, ਕਦੇ ਵਿਹਲੇ ਨਹੀਂ ਹੁੰਦੇ। ਇਹ ਤੁਸੀਂ ਵੀ ਹਨੇਰੇ ਸਵੇਰੇ ਕਿਤੇ ਨਾ ਕਿਤੇ ਮਿਲਦੇ ਰਹਿੰਦੇ ਹੋ, ਤੁਹਾਨੂੰ ਵੀ ਪਤਾ ਇਸ ਗੱਲ ਦਾ।
ਐਸਡੀਓ ਨੇ ਅੰਮ੍ਰਿਤਪਾਲ, ਉਹਨਾਂ ਨਾਲ ਵੀ ਗੱਲਬਾਤ ਹੋਈ ਹੈ, ਕਹਿੰਦੇ ਟਰਮਸ ਐਂਡ ਕੰਡੀਸ਼ਨਾਂ ਤਾਂ ਕਹਿੰਦੇ ਬਹੁਤ ਕੁਛ ਹੈ, ਪਰ ਉੱਤੇ ਖਰਾ ਤਾਂ ਕੋਈ ਵੀ ਨਹੀਂ ਉਤਰਦਾ, ਕਹਿੰਦੇ ਕੀ ਕਰੀਏ। ਹੁਣ ਉਹਨਾਂ ਦੇ ਬਿਆਨ ਨੂੰ ਤੁਸੀਂ ਕਿਵੇਂ ਦੇਖ?
ਇਹ ਫਿਰ ਉਹਨਾਂ ਤੁਸੀਂ ਗੱਲ ਕਰ ਲਓ ਜੀ, ਉਹੀ ਦੱਸ ਸਕਦੇ ਆ ਉਹਦੇ ਬਾਰੇ।
ਸਾਫ ਸਫਾਈ ਕਦ ਤੱਕ ਹੋਵੇਗੀ? ਤੁਸੀਂ ਆਪਣੇ ਤੌਰ ਤੇ ਕੁਝ ਕਰ ਰਹੇ ਹੋ ਕਿ ਜਾਂ ਫਿਰ ਡੈਰੀ ਵਾਲੇ ਲੱਗੇ?
ਹਾਂ ਆਏ ਹੋਏ ਆ ਜੀ, ਆਏ ਹੋਏ ਆ, ਚੱਕਣ ਆਏ ਹੋਏ ਆ, ਖੜੇ ਟਿੱਪਰ ਖੜੇ, ਜੇਸੀਬੀ ਖੜੇ, ਚੱਕਣ ਲੱਗੇ ਹੋਏ ਆ।
ਕਦੋਂ ਤੱਕ ਸਫਾਈ ਹੋ ਜਾਏਗੀ ਇਸ ਦੀ?
ਤੁਹਾਡੇ ਸਾਹਮਣੇ ਹੀ ਆ, ਜਿੰਨਾ ਟਾਈਮ ਲੱਗੂਗਾ ਵੇਟ ਕਰ ਲਓ।
ਕਿੰਨੇ ਡੰਪ ਜਿਹੜੇ ਬਣਾਏ ਗਏ ਇੱਥੇ ਆਰਜੀ ਤੌਰ ਤੇ?
ਤਿੰਨ ਬਣਾਏ ਗਏ ਆ ਜੀ ABC block ਲਈ।
ਸਨ ਜੀ ਗੁਰਜੀਤ, ਜਿਨ੍ਹਾਂ ਦੇ ਵੱਲੋਂ ਆਪਣਾ ਪੱਖ ਰੱਖਿਆ ਗਿਆ। ਔਰ ਕੈਮਰਾ ਪਰਸਨ ਬੋਬੀ ਦੇ ਨਾਲ ਹਿੰਮਤ ਸਿੰਘ ਦੀਪਾਲ, dainik savera, Ludhiana.